ਤੇ ਜਿਹੜੀਆਂ ਝਾਰੀਆਂ ਉਹ ਲੋਕ ਬੰਦ ਕਰਦੇ ਆ, ਇਹਨਾਂ ਨੂੰ ਵੀ ਇੱਕ ਸਜ਼ਾ ਹੋਣੀ ਚਾਹੀਦੀ ਹੈ ਵੀ ਜੇ ਝਾਰੀ ਬੰਦ ਕਰਦਾ ਉਹਨੂੰ, ਜਿਹੜਾ ਪਾਣੀ ਆਪਦੇ ਬੰਨ੍ਹ 'ਚ ਨਹੀਂ ਲਾਉਂਦਾ, ਉਹ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਕੋਈ ਕਾਨੂੰਨ ਬਣਾਇਆ ਜਾਵੇ।
ਹੂੰ। ਨਹੀਂ, ਇਹਨਾਂ ਦੇ ਜਿਹੜੇ ਕੋਈ ਮਹਿਕਮੇ ਦੇ ਮੁਲਾਜ਼ਮ ਰੱਖੇ ਆ, ਉਹ ਗੇੜਾ ਨਹੀਂ ਮਾਰਦੇ ਫਿਰ?
ਇੱਥੇ ਕੋਈ ਨਹੀਂ ਆਉਂਦਾ ਬਈ।
ਕਾਰਨ ਤਾਂ ਜੀ ਇੱਕ ਤਾਂ ਪੁਲ ਬਹੁਤ ਪੁਰਾਣਾ ਜੀ, ਮਤਲਬ ਅੰਗਰੇਜ਼ਾਂ ਵੇਲੇ ਦਾ ਹੋਊ ਜੀ ਇਹ ਘੱਟੋ ਘੱਟ, ਵਿੱਚ ਇਹਦੇ ਵਿਚਾਲੇ ਬੁਰਜੀ ਲੱਗੀ ਪਈ ਹੈ ਜੀ।
ਅੱਛਾ। ਹੂੰ। ਹੂੰ।
ਅਸੀਂ ਇਹਦੇ ਬਾਰੇ ਮਹਿਕਮੇ ਨੂੰ ਐਪਲੀਕੇਸ਼ਨ ਬਹੁਤ ਦੇ ਚੁੱਕੇ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ।
ਹੂੰ। ਨਹੀਂ, ਜਦੋਂ ਸੂਆ ਬਣਿਆ ਉਦੋਂ ਕੋਈ ਇਹ ਬਣਾਇਆ ਨਹੀਂ ਦੁਬਾਰੇ ਫਿਰ?
ਨਹੀਂ, ਇਹ ਪੁਲ ਨਹੀਂ ਬਣਿਆ ਜੀ ਉਦੋਂ। ਸੂਆ ਸੂਆ ਵੀ ਜਿੱਥੇ ਟੁੱਟਿਆ ਜੀ, ਉੱਥੋਂ ਸੂਆ ਪੁਰਾਣਾ ਜੀ, ਜਿੱਧਰ ਨੂੰ ਪਾਣੀ ਆਉਂਦਾ ਉਧਰ ਨੂੰ ਫੁੱਟ ਉੱਚਾ ਜੀ।
ਹੂੰ। ਹੂੰ।
ਪਿਛਲੇ ਪਾਸੇ ਨਾਲੋਂ ਤੁਸੀਂ ਦੇਖ ਸਕਦੇ ਹੋ ਜਾ ਕੇ ਜੀ, ਜਿੱਧਰ ਨੂੰ ਪਾਣੀ ਆਉਣਾ ਉਧਰ ਨੂੰ ਨੀਵਾਂ ਚਾਹੀਦਾ, ਉਧਰ ਨੂੰ ਫੁੱਟ ਉੱਚਾ ਜੀ।
ਹੂੰ। ਹੂੰ।
ਉੱਥੇ ਨਿਮਾਣ ਪੈਂਦਾ ਕਰਕੇ ਵੀ ਉਹਦਾ ਵੀ ਕਾਰਨ ਹੈ ਜੀ ਵੱਡਾ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਸਾਡੀ ਸਰਕਾਰ ਤੋਂ ਇਹ ਜੀ, ਇੱਕ ਤਾਂ ਜੀ ਸਾਡਾ ਪੁਲ ਉੱਚਾ ਕਰਿਆ ਜਾਵੇ ਜੀ, ਨਵਾਂ ਬਣ ਜੇ ਜੀ।
ਹੂੰ।
ਨਾਲੇ ਇਹ ਕੋਨਾ ਜੀ ਦੇਖੋ, ਐਕਸੀਡੈਂਟ ਵਗੈਰਾ ਹੋਣ ਦਾ ਵੀ ਡਰ ਆ ਜੀ।
ਹੂੰ।
ਦੂਜਾ ਜਿਹੜਾ ਸੂਆ ਉੱਥੋਂ ਪੁਰਾਣਾ, ਉਹ ਨਵਾਂ ਬਣ ਜੇ ਜੀ। ਬਾਕੀ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਜੀ, ਉਹਨਾਂ ਨੂੰ ਮੁਆਵਜ਼ਾ ਮਿਲੇ।
ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਬਣਿਆ ਜਿਹੜਾ ਸੂਆ?
ਅਸੀਂ ਤਾਂ ਐਂ ਕਹਿਣਾ ਚਾਹੁੰਦੇ ਜੀ, ਆਹ ਪੁਲ ਬਾਹਲੇ ਮੁੱਦਤਾਂ ਦਾ ਹੀ ਬਣਿਆ ਜੀ ਇਹ।
ਹੂੰ।
ਇਹਦੇ ਵਿਚਾਲੇ ਹੈ ਬੁਰਜੀ।
ਹੂੰ।
ਇਹ ਬੁਰਜੀ ਦੇ ਕਾਰਨ ਹੀ ਤਿੰਨ ਚਾਰ ਵਾਰੀ ਸੂਆ ਪਿੱਛੇ ਟੁੱਟ ਗਿਆ ਜੀ।
ਹੂੰ।
ਇਹ ਜਦੋਂ ਪਾ- ਹਨੇਰੀ ਬੁੱਲਾ ਆਉਂਦਾ, ਇਹ ਅੜ ਜਾਂਦੀ ਹੈ, ਬੁਰਜੀ ਵਿਚਾਲੇ ਹੈ।
ਹੂੰ।
ਇਹ ਪੁਲ ਅੜ ਜਾਂਦਾ, ਉਹਦੀ ਸੂਆ ਪਿੱਛੇ ਟੁੱਟ ਜਾਂਦਾ ਜੀ।
ਹੂੰ।
ਇਹ ਪੁਲ ਨਵਾਂ ਬਣਨਾ ਚਾਹੀਦਾ ਜੀ।
ਹੂੰ। ਜਦੋਂ ਸੂਆ ਬਣਿਆ ਸੀ ਉਦੋਂ ਕਿਹਾ ਸੀ ਤੁਸੀਂ ਵੀ ਇਹ ਪੁਲ?
ਹਾਂ, ਬਹੁਤ ਆਖਿਆ ਜੀ ਉਦੋਂ, ਅਸੀਂ ਫੋਟੋਆਂ ਵੀ ਭੇਜੀਆਂ ਜੀ, ਬਹੁਤ ਮਹਿਕਮੇ ਨੂੰ ਵੀ ਆਖਿਆ ਵੀ ਆ ਵੀ ਇਹ ਪੁਲ ਨਵਾਂ ਬਣਨਾ ਚਾਹੀਦਾ ਹੈ, ਪਰ ਸਾਡੀ ਕਿਸੇ ਨੇ ਸੁਣੀ ਨਹੀਂ ਜੀ।
ਮਹਿਕਮੇ ਕੋਲੇ ਵੀ ਗਏ ਆ। ਹੂੰ। ਅੱਛਾ, ਇਹਦਾ ਕਾਰਨ ਹੈ ਮੇਨ, ਇਹਦਾ ਕਾਰਨ ਟੁੱਟਿਆ?
ਜਿਆਦੇ ਇਹਦਾ ਮੇਨ ਮੇਨ ਹੀ ਇਹ ਹੈ ਜੀ। ਜੇ ਪੁਲ ਉੱਚਾ ਚੱਕਿਆ ਜਾਵੇ ਤਾਂ ਇੱਕ ਬੁਰਜੀ ਵਿਚਾਲੋ ਚੱਕੀ ਜਾਵੇ।
ਠੀਕ ਹੈ। ਇਹ ਕਿੰਨੇ ਕ ਵਜੇ ਟੁੱਟਿਆ ਜਿਹੜਾ ਸੂਆ ਟੁੱਟਿਆ?
ਅੱਠ ਕੁ ਵਜੇ ਟੁੱਟਿਆ ਜੀ ਤੜਕੇ।
ਹਜੇ ਤੱਕ ਕੋਈ ਮਹਿਕਮੇ ਵਾਲਾ ਕੋਈ ਆਇਆ ਕੁਛ?
ਕੋਈ ਨਹੀਂ ਪਹੁੰਚਿਆ ਜੀ ਹਜੇ ਇੱਥੇ।